ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਜੇ?
ਹਾਂਜੀ, ਚੜ੍ਹਦੀ ਕਲਾ ਬੀਜੀ।
ਬੱਚੇ ਠੀਕ ਹੈ? ਸਿਰ ਦਾ ਸਾਈਂ ਠੀਕ ਆ?
ਹਾਂਜੀ, ਚੜ੍ਹਦੀ ਕਲਾ ਬੀਜੀ।
ਚਲੋ ਸ਼ੁਕਰ ਹੈ ਮਹਾਰਾਜ ਦਾ, ਸ਼ੁਕਰ ਹੈ।
ਹਾਂਜੀ ਬੀਜੀ, ਅੱਜ ਪੁੱਛਣਾ ਸੀ ਤੁਹਾਨੂੰ, ਅ, ਮੈਂ ਸੋਚ ਰਹੀ ਸੀ ਕਿ ਜਿੱਦਾਂ ਹੁਣ ਅੱਜ ਕੱਲ੍ਹ ਤੇ ਆਪਾਂ ਕੇਸੀ ਇਸ਼ਨਾਨ ਕਰੀਦਾ ਵਾ, ਅ, ਤੇ shampoo ਹੁੰਦੇ ਆ, ਕਿੰਨੇ ਤਰ੍ਹਾਂ ਤਰ੍ਹਾਂ ਦੇ shampoo ਨੇ ਜਿਹੜੇ ਆਪਾਂ ਵਰਤਦੇ ਹਾਂ, ਤੇ ਪੁਰਾਣੇ ਸਮਿਆਂ 'ਚ ਤੇ shampoo ਹੁੰਦੇ ਨਹੀਂ ਸੀਗੇ, ਤੇ ਫਿਰ ਉਹ ਆਪਣੇ ਕੇਸ ਕਿੱਦਾਂ ਧੋਂਦੇ ਸੀ ਸਾਰੇ ਜਣੇ? ਕੇਸਾਂ ਦਾ ਧਿਆਨ ਕਿੱਦਾਂ ਰੱਖਦੇ?
ਪੁਰਾਣਿਆਂ ਸਮੇਂ 'ਚ ਪੁੱਤ ਜੀ shampoo ਨਹੀਂ ਸੀ ਹੁੰਦੇ, ਪਰ ਉਦੋਂ ਨਹਾਉਣ ਧੋਣ ਵਾਸਤੇ ਚੀਜ਼ਾਂ ਬਹੁਤ ਵਧੀਆ ਸੀ।
ਹਾਂਜੀ। ਅੱਛਾ।
ਤੇ ਵਾਲ ਵੀ ਬੜੇ ਲੰਮੇ ਹੁੰਦੇ ਸੀ ਉਹਨਾਂ ਦੇ ਨਾਲ।
ਅੱਛਾ।
ਇੱਕ ਤੇ ਦਹੀਂ ਪਾਈਦੇ ਸਿਰ ਦੇ ਵਿੱਚ,
ਅੱਛਾ।
ਤੇ ਦਹੀਂ ਨਾਲ ਨਹਾਉਣਾ ਤੇ ਮੁੜ ਕੇ ਘਿਓ ਸਿਰ 'ਚ ਪਾਉਣਾ।
ਦੇਸੀ ਘਿਓ?
ਦੇਸੀ ਘਿਓ ਸਿਰ 'ਚ ਪਾਉਣਾ।
ਅੱਛਾ।
ਤੇ ਕਈ ਵਾਰ ਮੱਖਣ ਹੀ ਝੱਸ ਲੈਣਾ, ਪਾਣੀ 'ਚ ਪਾਣੀ 'ਚ ਪਾ ਲੈਣਾ ਤੇ ਠੰਡਾ ਮੱਖਣ ਹੋ ਜਾਣਾ ਤੇ ਉਹਨਾਂ ਸਿਰ 'ਚ ਦੱਸੋ ਸਿਰ 'ਚ ਠੰਡ ਪਏ ਗਰਮੀਆਂ ਦੇ ਵਿੱਚ।
ਤੇ ਉਹਦੇ ਨਾਲ ਸਮੈਲ ਨਹੀਂ ਸੀ ਆਉਂਦੀ?
ਨਹੀਂ, ਉਦੋਂ ਸਮੈਲ ਨਹੀਂ ਸੀ ਕਿਸੇ ਨੂੰ ਵੀ ਆਉਂਦੀ, ਹੁਣੇ ਸਮੈਲ ਆਉਂਦੀ। ਉਹ ਫਿਰ ਜਦੋਂ ਗਰਮੀਆਂ ਵਿੱਚ ਠੰਡਾ ਮੱਖਣ ਲਾਉਂਦੇ ਨੇ ਸਿਰ ਦੇ ਵਿੱਚ, ਉਹ ਠੰਡ ਪਈ ਰਹਿੰਦੀ ਸੀ।
ਅੱਛਾ।
ਦਹੀਂ ਨਾਲ ਨਹਾਉਣਾ, ਠੰਡਾ ਮੱਖਣ ਲਾਉਣਾ। ਗਰਮੀਆਂ ਦੇ ਵਿੱਚ ਵੀ ਇਸ ਤਰ੍ਹਾਂ ਦਹੀਂ ਨਾਲ ਨਹਾ ਕੇ ਤੇ ਗਰਮ ਕੀਤਾ ਘਿਓ ਪਾਉਣਾ ਸਰਦੀਆਂ ਵਿੱਚ, ਤੇ ਗਰਮੀਆਂ ਦੇ ਵਿੱਚ ਨਿਰਾ ਦਹੀਂ ਨਾਲ ਨਹਾ ਕੇ ਤੇ ਮੱਖਣ ਧੋ ਕੇ ਤੇ ਸਿਰ 'ਚ ਪਾ ਲੈਣਾ, ਵੀ ਕੌਲੀ 'ਚ ਪਾਣੀ ਪਾ ਕੇ ਤੇ ਵਿੱਚ ਰੱਖ ਦੇਣਾ, ਤੇ ਉਹਨੂੰ ਜਦੋਂ ਦੋ ਤਿੰਨ ਧੋ ਕੇ ਠੰਡਾ ਹੋ ਗਿਆ, ਫਿਰ ਉਹ ਸਿਰ 'ਚ ਮੱਖਣ ਲਾਉਣਾ।
ਹੂੰ। ਹੂੰ ਹੂੰ।
ਉਹਦੇ ਨਾਲ ਫਿਰ ਗਰਮੀਆਂ ਦੇ ਬਹੁਤ ਠੰਡ ਰਹਿੰਦੀ ਸਿਰ ਦੇ ਵਿੱਚ।
ਅੱਛਾ।
ਤੇ ਸਿਆਲ ਨੂੰ ਇਹ ਦਹੀਂ ਨਾਲ ਨਹਾਉਣਾ ਤੇ ਗਰਮ ਕੀਤਾ ਘਿਓ ਪਾਉਣਾ।
ਹੂੰ ਹੂੰ। ਅੱਛਾ।
ਤੇ ਇਸ ਕਰਕੇ ਵੀ ਉਹ ਫਿਰ ਮੁੜ ਕੇ ਕੁੱਟ ਕੇ ਗੁੱਤ ਕਰਨੀ ਤੇ ਕੁੜੀਆਂ ਦੀਆਂ ਮੀਡੀਆਂ ਕਰ ਦੇਣੀਆਂ ਤੇ ਨੂੰਹਾਂ ਦੀਆਂ ਵੀ ਬੜਾ ਸੋਹਣਾ ਸਿਰ ਵਾਲ ਚੁੱਕ ਕੇ ਸਿਰ ਵਾਹ ਦੇਣਾ ਤੇ ਪਿੱਛੇ ਥੋੜ੍ਹੀ ਨਾਲ ਨਾਲ ਮੀਡੀਆ ਸਿਰ ਉਹ ਜਿਹੜਾ ਸਿਰ ਨੂੰਹ ਧੀ ਨੂੰ ਵਗਿਆ ਸੀ ਨਾ, ਬਹੁਤ ਸੋਹਣਾ ਲੱਗਦਾ ਹੁੰਦਾ ਵਾਲ ਚੁੱਕ ਕੇ ਸਿਰ ਵਾਹੁਣੇ।
ਹੂੰ ਹੂੰ ਹੂੰ। ਹੂੰ।
ਤੇ ਉਹ ਇੱਕ ਦੂਜੀ ਕੋਲ ਸਿਰ ਵਾਹ ਲੈਂਦੀਆਂ ਹੁੰਦੀਆਂ ਤੇ ਕੁੱਟ ਕੇ ਗੁੱਤ ਕਰਾ ਲੈਣੀ ਤੇ ਵਾਲ ਵਾਕਿਆ ਹੀ ਕਈਆਂ ਦੇ ਵਾਲ ਤੇ ਦੂਰ ਤੱਕ ਆ ਜਾਂਦੇ ਹੁੰਦੇ, ਗੋਡਿਆਂ ਤੱਕ ਇੰਨੇ ਇੰਨੇ ਲੰਮੇ ਵਾਲ ਹੋ ਜਾਂਦੇ।
ਅੱਛਾ।
ਬਹੁਤ ਸੋਹਣਾ ਸੀ ਉਦੋਂ ਨਹਾਉਣਾ ਧੋਣਾ ਬੜਾ ਵਧੀਆ ਸੀ।
ਅੱਛਾ।
ਤੇ ਹੁਣ ਤੇ ਰੰਗ ਰੰਗ ਬਰੰਗੇ shampoo ਆ, ਕਿਸੇ ਦੇ ਵਾਲ ਲੱਥ ਗਏ, ਕਿਸੇ ਦੇ ਵਾਲ ਵੀ ਲੱਥ ਜਾਂਦੇ ਆ। ਉਦੋਂ ਵਾਲ ਨਹੀਂ ਸੀ ਕਿਸੇ ਦੇ ਝੜੇ ਕਦੇ।
ਹੂੰ।
ਨਹੀਂ, ਵਾਲ ਨਹੀਂ ਝੜੇ ਤੇ ਨਾ ਛੇਤੀ ਧੌਲੇ ਹੀ ਆਏ ਸੀ ਪੁੱਤ, ਤੇ ਨਾ ਵਾਲ ਹੀ ਝੜੇ ਸੀ।
ਹੂੰ।
ਵਾਲ ਵੀ ਕਾਲੇ ਤੇ ਤੇ ਆਪਣਾ ਨਾ ਵਾਲ ਵੀ ਲੰਮੇ।
ਹੂੰ ਹੂੰ। ਹੂੰ।
ਇਹ ਉਦੋਂ ਇਹਨਾਂ ਚੀਜ਼ਾਂ ਨਾਲ, ਇਹਨਾਂ ਚੀਜ਼ਾਂ ਦੇ ਵਿੱਚ ਤਾਕਤ ਬੜੀ, ਸਿਰ ਨੂੰ ਤਾਕਤ ਬਹੁਤ ਜ਼ਿਆਦਾ ਮਿਲਦੀ ਸੀ।
ਹੂੰ ਹੂੰ।
ਤੇ ਉਹ ਵਧੀਆ ਸੀ ਉਦੋਂ ਨਹਾਉਣਾ ਧੋਣਾ ਬਹੁਤ ਸੋਹਣਾ ਸੀ।
ਅੱਛਾ, ਤੇ ਅ, ਫਿਰ ਉਹ ਪੱਤਿਆਂ ਦਾ ਕੀ ਹਿਸਾਬ ਸੀਗਾ?
ਪੱਤੇ ਜੇ ਤਾਂ ਵੀ ਜਿਹੜੀ ਬੇਰੀ ਹੁੰਦੀ ਸੀ ਨਾ ਬੇਰੀ, ਬੇਰੀ ਦੇ ਪੱਤੇ ਤੋੜ ਲੈਣੇ, ਜੇ ਇਸ ਤਰ੍ਹਾਂ ਵੀ ਹੁਣ shampoo ਵਰਤ ਲਈਦਾ, shampoo 'ਚ ਹੁਣ ਵੀ ਪੈਂਦੇ ਹੀ ਆ, ਮੈਨੂੰ ਪੱਕਾ ਪਤਾ ਪੈਂਦੇ ਹੋਣਗੇ ਜ਼ਰੂਰ।
ਹੂੰ। ਹੂੰ ਹੂੰ
ਬੇਰੀ ਦੇ ਪੱਤੇ ਤੋੜ ਲੈਣੇ ਆ ਅਤੇ ਉਹਨੂੰ ਭਾਂਡੇ 'ਚ ਭਿਉਂ ਲੈਣਾ ਵਾ, ਭਿਉਂ ਲੈਣਾ ਵਾ ਅਤੇ ਜਦੋਂ ਚੰਗੀ ਤਰ੍ਹਾਂ ਭਿੱਜ ਕੇ ਗਲ ਗਏ ਆ ਨਾ, ਉਹਨਾਂ ਨੂੰ ਫਿਰ ਤਰ੍ਹਾਂ ਮਲ ਕੇ ਅਤੇ ਬਾਹਰ ਕੱਢ ਦੇਣਾ, ਪਾਣੀ ਪੁਣ ਲੈਣਾ ਅਤੇ ਉਹ ਉਹ ਫਿਰ ਸਿਰ 'ਚ ਪਾਉਣਾ ਵਾ। ਅਤੇ ਇੱਕ ਉਹ ਪੱਤੇ ਵੀ ਪਾਣੀ ਵੀ ਠੰਡਾ ਹੁੰਦਾ ਸੀ ਅਤੇ ਜਿੱਦਾਂ shampoo ਦੀ ਝੱਗ ਹੋ ਜਾਂਦੀ ਹੈ ਨਾ, ਇਸ ਤਰ੍ਹਾਂ ਝੱਗ ਹੋਈ ਅਤੇ ਉਹਦੇ ਨਾਲ ਵਾਲ ਬੜੇ ਲੰਮੇ ਹੁੰਦੇ ਸੀ।
ਹੂੰ ਹੂੰ
ਅਤੇ ਉਹ ਵੀ ਸਿਰ ਨੂੰ ਤਾਕਤ ਬਹੁਤ ਦਿੰਦੀ, ਬੇਰੀ ਦੇ ਪੱਤੇ ਜਿਹੜੇ ਨਾ ਬੜੀ ਤਾਕਤ ਸਿਰ ਨੂੰ ਦਿੰਦੇ ਹੁੰਦੇ ਸੀ।
ਅੱਛਾ। ਹੂੰ ਹੂੰ
ਅਤੇ ਉਹ ਉਹਦੇ ਨਾਲ ਵੀ ਜੇ ਜੇ ਜਿਹਨੇ ਕਿਸੇ ਨਹੀਂ ਦਹੀਂ ਨਾਲ ਨਹਾਉਣਾ, ਉਹ ਇਸ ਤਰ੍ਹਾਂ ਉਹਦੇ ਨਾਲ ਵੀ ਨਹਾ ਲੈਂਦੇ ਹੁੰਦੇ ਸੀ। ਵੀ ਜੇ ਦਹੀਂ ਵੀ ਪਾ ਦਿਓ ਮਗਰੋਂ ਉਹ ਵੀ ਪਾ ਲਈਏ ਅਤੇ ਸਮੈਲ ਸਮੂਲ ਸਾਰੀ ਚਲ ਜਾਂਦੀ। ਪਰ ਉਦੋਂ ਸਮੈਲ ਕਿਸੇ ਨੂੰ ਆਉਂਦੀ ਨਹੀਂ ਸੀ ਅਤੇ ਵੀ ਘਿਓ ਸਾਰੇ ਵਰਤਦੇ ਸੀ, ਸਾਰੇ ਵਰਤਦੇ ਸੀ ਘਿਓ।
ਹੂੰ ਘਿਓ ਹੀ ਸਾਰੇ ਵਰਤਦੇ।
ਅਤੇ ਹੁਣ ਵੰਨ ਸੁਵੰਨੇ ਚੀਜ਼ਾਂ ਵਾਸਤੇ ਸਮੈਲ ਆਉਂਦੀ ਹੈ, ਉਦੋਂ ਨਹੀਂ ਸਮੈਲ ਕਿਸੇ ਨੂੰ ਆਉਂਦੀ ਹੁੰਦੀ।
ਹੂੰ ਹੂੰ ਅੱਛਾ।
ਅਤੇ ਉਹ ਬੇਰੀ ਦੇ ਪੱਤੇ ਵੀ ਬਹੁਤ ਵਧੀਆ ਹੁੰਦੇ ਸਿਰ ਵਾਸਤੇ, ਬਹੁਤ ਵਧੀਆ ਸੀ। ਵਾਲ ਵੀ ਲੰਮੇ ਕਰਨੇ, ਕਾਲੇ ਵੀ ਰੱਖਣੇ ਅਤੇ ਸਿਰ ਨੂੰ ਵੀ ਤਾਕਤ ਰਹਿਣੀ, ਨਾ ਸਿਰ ਦੁਖਣਾ, ਨਾ ਸਿਰ ਨੂੰ ਪੀੜ ਹੋਣੀ ਅਤੇ ਸਿਰ ਮਜ਼ਬੂਤ ਸਿਰ ਰਹਿੰਦਾ ਸੀ ਪੱਕਾ।
ਹੂੰ ਹੂੰ
ਉਹਦੀ ਜਿਹੜੀਆਂ ਬਿੱਡੀ ਪਿਛਲੀਆਂ ਜਨਾਨੀਆਂ ਸੀ ਨਾ, ਉਹ ਡਾਕਟਰਾਂ ਨਾਲੋਂ ਬਹੁਤ ਸਿਆਣੇ, ਉਹ ਡਾ ਉਹਨਾਂ ਵਿੱਚ ਡਾਕਟਰਾਂ ਜਿੰਨਾ ਹੈਗਾ ਸੀ ਦਿਮਾਗ।
ਗੁਣ। ਹੂੰ।
ਅਤੇ ਆਪਣਾ ਵਧੀਆ ਸੀ ਉਹ ਵੀ ਨਹਾਉਣਾ ਨਹਾਉਣਾ ਜਿਹੜਾ ਬਹੁਤ ਚੰਗਾ ਸੀ।
ਅੱਛਾ।
ਅਤੇ ਵਾਲ ਬਹੁਤ ਲੰਮੇ ਹੁੰਦੇ, ਕਾਲੇ ਬੜੇ ਹੁੰਦੇ ਸੀ ਵਾਲ, ਲੰਮੇ ਹੋਣੇ, ਧੌਲੇ ਨਾ ਛੇਤੀ ਆਉਣੇ।
ਹੂੰ।
ਅਤੇ ਆਮ ਵੀ ਵੇਖੇ ਤਾਂ ਬੁੱਢੇ ਬੁੱਢੇ ਆਮ ਵੇਖੇ ਕਾਲੇ ਸਿਰ ਹੁੰਦੇ ਆ।
ਹੂੰ ਹੂੰ
ਅਤੇ ਉਮਰ ਕਿੰਨੀ ਕਿੰਨੀ ਸੱਠ ਸੱਠ ਸੱਤਰ ਅੱਸੀ ਸਾਲ ਦੇ ਹੁੰਦੇ ਅਤੇ ਐਂ ਦਾੜ੍ਹੀਆਂ ਅਤੇ ਸਿਰ ਜਿਹੜੇ ਬੰਦਿਆਂ ਦੇ, ਜਨਾਨੀਆਂ ਦੇ ਵੀ ਕਾਲੇ ਵੀ ਕਾਲੇ ਹੁੰਦੇ ਵਾਲ ਐ ਬੜੇ ਸੋਹਣੇ।
ਹੂੰ
ਉਹ ਕਿਉਂ ਸਿਰ ਦੇ ਵਿੱਚ ਤਾਕਤ ਹੁੰਦੀ ਆ।
ਅੱਛਾ।
ਹੁਣ ਸਿਰਾਂ ਦੇ ਤਾਕਤ ਹੈ ਨਹੀਂ ਗੀ। shampoo ਕੋਈ ਸਮੈਲ ਹੀ ਨਹੀਂ ਹੈ ਨਾ, ਬਾਕੀ shampoo ਦੇ ਵਿੱਚ ਕੋਈ ਸਿਰ ਨੂੰ ਤਾਕਤ ਥੋੜ੍ਹੀ ਦਿੰਦਾ ਵਾ।
ਹਾਂ।
shampoo ਲੱਸੀ ਅਤੇ ਦਹੀਂ ਅਤੇ ਦੁੱਧ। ਹੁਣ ਛਿਲੇ ਦੇ ਵਿੱਚ ਆਪਾਂ ਕਿਉਂ ਦੁੱਧ ਜਨਾਨੀ ਸਿਰ 'ਚ ਪਾਉਂਦੇ ਹਾਂ? ਕੌਲੀ ਭਰ ਕੇ ਦੁੱਧ ਹੀ ਪਾਈ ਦੀ ਹੈ ਪਹਿਲੋਂ, ਫਿਰ ਮਗਰੋਂ ਹੋਰ ਸਾਬਣ ਜੋ ਲਾਉਣਾ ਲਾਈਦਾ, ਉਹਦੇ ਨਾਲ ਸਿਰ ਮਜ਼ਬੂਤ ਰਹਿੰਦਾ। ਜਨਾਨੀ ਦਾ ਸਿਰ ਉਦੋਂ ਕੱਚਾ ਹੋਇਆ ਹੁੰਦਾ, ਉਹ ਦੁੱਧ ਪਾਈਦਾ, ਦੁੱਧ ਤੇ ਸਿਰ ਨੂੰ ਤਾਕਤ ਮਿਲਦੀ ਹੈ।
ਹੂੰ। ਅੱਛਾ।
ਅਤੇ ਇਹਨਾਂ ਚੀਜ਼ਾਂ 'ਚ ਪੁੱਤ ਜਨਾਨੀਆਂ ਨੇ ਬੜੇ ਵੱਡੇ ਤੱਤ ਕੱਢੇ ਹੁੰਦੇ ਸਿਆਣੀਆਂ ਨੇ, ਵੀ ਇਸ ਤਰ੍ਹਾਂ ਨੂੰਹ ਧੀ ਨੂੰ ਰੱਖਾਂਗੇ ਧੀ ਅਤੇ ਇਹਦਾ ਇਸ ਤਰ੍ਹਾਂ ਮਜ਼ਬੂਤੀ ਹੋਣੀ ਆ, ਇਸ ਤਰ੍ਹਾਂ ਕਰਾਂਗੇ ਤਾਂ ਸਿਰ ਦੀ ਇਸ ਤਰ੍ਹਾਂ ਮਜ਼ਬੂਤੀ ਹੋਣੀ ਆ, ਇਹਨੇ ਵੀ ਅਗਾਂਹ ਬੱਚੇ ਸਾਂਭਣੇ ਆ।
ਹੂੰ ਹੂੰ।
ਉਹਨਾਂ ਨੂੰ ਇੰਨਾ ਫਿਕਰ ਹੁੰਦਾ ਸੀ। ਅਤੇ ਤਾਂ ਕਰਕੇ ਇਹਦੀਆਂ ਚੀਜ਼ਾਂ ਜਿਹੜੀਆਂ ਵਰਤਣ 'ਚ ਬਹੁਤ।